ਖਬਰ haryana ਤੋਂ ਆ ਰਹੀ ਹੈ, ਜਿੱਥੇ ਇੱਕ ਬੇਹੱਦ ਗਰੀਬ ਪਰਿਵਾਰ ਦੇ ਨੌਜਵਾਨ ਨੂੰ incometax ਵਿਭਾਗ ਦੇ ਵੱਲੋਂ ਲੱਖਾਂ ਰੁਪਇਆਂ ਦਾ notice ਭੇਜ ਦਿੱਤਾ ਹੈ।
ਕਿਵੇਂ ਧਰਨੀ, ਮੂੰਹ ਲਟਕਾਈ ਫਿਰਦਾ ਹੈ?
ਕੁਝ ਨਹੀਂ ਯਾਰ, ਰਿਫਿਊਜ਼ਲ ਆ ਗਈ।
ਚੱਲ ਕੋਈ ਨਾ, ਦੁਬਾਰੇ ਕਰ ਲਈ ਅਪਲਾਈ।
ਚਲ ਦੇਖਦਾ।
ਆ ਲਓ ਲੱਡੂ ਖਾਓ।
ਮਾਤਾ, ਇਹ ਲੱਡੂ ਕਾਹਦੇ ਵੰਡੀ ਜਾਂਦੇ ਹੋ?
ਪੁੱਤ, ਤੇਰੀ ਭੈਣ ਦੀ ਨੌਕਰੀ ਲੱਗ ਗਈ।
ਸੱਚੀ?
ਉਹ ਵੀ ਸਰਕਾਰੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਮਾਤਾ।
ਆ ਲੈ, ਮੂੰਹ ਮਿੱਠਾ ਕਰ। ਆ ਚੱਲੀਏ ਘਰ।
ਚਲੋ ਮਾਤਾ।
ਵੀਰੇ, ਮੇਰੀ ਨੌਕਰੀ ਲੱਗ ਗਈ।
ਮੁਬਾਰਕਾਂ ਭੈਣੇ।
ਉਹ ਸੱਚ, ਰਾਣੀ ਦੀ ਨੌਕਰੀ ਦੀ ਖੁਸ਼ੀ 'ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ, ਤੇਰਾ ਕੀ ਬਣਿਆ ਪੁੱਤ?
ਮੇਰੀ ਤਾਂ ਕਿਸਮਤ ਹੀ ਮਾੜੀ ਹੈ ਮਾਂ, ਰਿਫਿਊਜ਼ਲ ਆ ਗਈ।
ਕੋਈ ਗੱਲ ਨਹੀਂ, ਆਪਾਂ ਫਿਰ ਅਗਲੀ ਵਾਰ ਫਾਈਲ ਲਾ ਦਾਂਗੇ।
ਕੋਈ ਫਾਇਦਾ ਨਹੀਂ, ਹੁਣ ਤਾਂ ਬਾਹਰਲੀਆਂ ਸਰਕਾਰਾਂ ਨੇ ਵੀਜ਼ੇ ਦੇਣੇ ਹੀ ਬੰਦ ਕਰ
ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰਲੀਆਂ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ।
ਹੋਰ ਕੀ ਆ ਬਾਈ, ਇੰਨਾ ਪੜ੍ਹਿਆ ਲਿਖਿਆ ਤਾਂ ਤੂੰ ਹੈ, ਬਾਹਰ ਜਾ ਕੇ ਕੀ ਕਰੇਗਾ? ਇੱਥੇ ਹੀ ਅਪਲਾਈ ਕਰ।
ਜੇ ਨੌਕਰੀ ਮਿਲਣੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ।
ਉਹ ਨਾ ਨਾ ਬਾਈ, ਐ ਨਾ ਕਹਿ, ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ, ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ।
ਤੇ ਵੀਰੇ, ਮੈਂ ਵੀ।
ਤਰਨੀ, ਤੂੰ ਵੀ ਛੱਡ ਵੀਜ਼ੇ ਦਾ ਖਹਿੜਾ ਹੁਣ, ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ, ਕੀ ਤਾਂ ਤੇਰੀ ਵੀ ਕਿਸਮਤ ਚਮਕ ਜੇ।
ਹਾਂਜੀ ਮਾਤਾ।
ਉਹ ਚਮਕੂਗੀ ਆਂਟੀ ਜੀ, ਮਾਨ ਸਰਕਾਰ ਦੇ ਰਾਜ 'ਚ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ।
ਚੱਲ ਪੁੱਤ, ਲੈ ਰੱਬ ਦਾ ਨਾਂ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ।
ਜੀ ਮਾਤਾ।
50,898 ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ 3 ਸਾਲਾਂ 'ਚ ਸਰਕਾਰੀ ਨੌਕਰੀਆਂ। ਪਹਿਲਾਂ 75 ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ।
ਸਤਿ ਸ੍ਰੀ ਅਕਾਲ, B Social ਦੇਖ ਰਹੇ ਹੋ ਤੁਸੀਂ, ਮੈਂ ਮਨਪ੍ਰੀਤ ਰਮਣਵਾਸ। ਖਬਰ haryana ਤੋਂ ਆ ਰਹੀ ਹੈ, ਜਿੱਥੇ ਇੱਕ ਬੇਹੱਦ ਗਰੀਬ ਪਰਿਵਾਰ ਦੇ ਨੌਜਵਾਨ ਨੂੰ incometax ਵਿਭਾਗ ਦੇ ਵੱਲੋਂ ਲੱਖਾਂ ਰੁਪਇਆਂ ਦਾ notice ਭੇਜ ਦਿੱਤਾ ਹੈ। ਪੂਰੀ ਖਬਰ ਤੇ ਝਾਤ ਮਾਰਦੇ ਹਾਂ। haryana ਦੇ ਸਿਰਸਾ ਜ਼ਿਲ੍ਹੇ ਦੇ ਇੱਕ ਸੈਲੂਨ ਮਾਲਕ ਨੂੰ incometax ਵਿਭਾਗ ਦੇ ਵੱਲੋਂ 37 ਕਰੋੜ 87 ਲੱਖ ਰੁਪਏ ਦਾ notice ਭੇਜ ਦਿੱਤਾ ਹੈ। notice ਮਿਲਣ ਤੋਂ ਬਾਅਦ ਸੈਲੂਨ ਮਾਲਕ ਅਤੇ ਉਸ ਦਾ ਪਰਿਵਾਰ ਪਰੇਸ਼ਾਨ ਹੈ ਤੇ ਸੈਲੂਨ ਮਾਲਕ ਦਾ ਕਹਿਣਾ ਹੈ ਕਿ ਉਹ ਤਾਂ ਮੁਸ਼ਕਲ ਦੇ ਨਾਲ ਆਪਣਾ ਘਰ ਚਲਾ ਰਿਹਾ ਹੈ ਤੇ ਉਸ ਦੀ ਸਾਰੇ ਦਿਨ ਦੀ ਕਮਾਈ 500 ਰੁਪਏ ਵੀ ਨਹੀਂ ਹੁੰਦੀ। ਉਸਨੇ ਕਿਹਾ ਕਿ ਪਹਿਲਾਂ ਇੱਕ ਲੋਨ ਕੰਪਨੀ ਤੋਂ 10,000 ਰੁਪਏ ਦਾ ਕਰਜ਼ਾ ਲਿਆ ਸੀ, ਜਿਸ ਨੂੰ ਉਸ ਦੇ ਵੱਲੋਂ ਚੁਕਤਾ ਕਰ ਦਿੱਤਾ ਗਿਆ ਸੀ। ਉਸ ਨੂੰ ਸ਼ੱਕ ਹੈ ਕਿ ਕਿਤੇ ਉੱਥੋਂ ਹੀ ਉਸ ਦੇ ਦਸਤਾਵੇਜ਼ਾਂ ਦਾ ਦੁਰਉਪਯੋਗ ਕਰਕੇ ਕੋਈ ਕੰਪਨੀ ਖੋਲ੍ਹੀ ਗਈ ਹੈ। notice ਦਾ ਜਵਾਬ 9 ਅਪ੍ਰੈਲ ਤੱਕ ਮੰਗਿਆ ਗਿਆ ਹੈ। ਇਸ ਨਾਲ ਪਰਿਵਾਰ ਜ਼ਿਆਦਾ ਪਰੇਸ਼ਾਨ ਹੈ ਕਿਉਂਕਿ ਹੁਣ ਕੀ ਹੋਵੇਗਾ, ਅਜਿਹੇ ਦੇ ਵਿੱਚ ਹੀ ਇੰਨੇ ਵੱਡੇ ਟੈਕਸ ਦੀ ਭਰਪਾਈ ਕਿਵੇਂ ਕਰੇਗਾ। ਮਾਮਲੇ ਨੂੰ ਲੈ ਕੇ ਉਹ ਕਦੇ ਡੀਸੀ ਦਫ਼ਤਰ ਦੇ ਚੱਕਰ ਕੱਟ ਰਿਹਾ ਹੈ ਤੇ ਕਦੇ ਥਾਣੇ ਦੇ, ਪਰ ਉਸ ਦੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਸਿਰਸਾ ਦੇ ਅਲੀ ਮੁਹੰਮਦ ਪਿੰਡ ਦੇ ਰਹਿਣ ਵਾਲੇ ਰਕੇਸ਼ ਕੁਮਾਰ ਦਾ ਕਹਿਣਾ ਹੈ ਕਿ ਉਹ ਪਿਛਲੇ 10 ਸਾਲਾਂ ਤੋਂ ਸੈਲੂਨ ਚਲਾ ਰਿਹਾ ਹੈ ਅਤੇ ਡੇਰਾ ਸਿਰਸਾ ਦੇ ਨੇੜੇ ਉਸ ਦਾ ਸੈਲੂਨ ਹੈ ਤੇ 29 ਮਾਰਚ ਨੂੰ ਉਹ ਦੁਕਾਨ ਤੇ ਨਹੀਂ ਸੀ। ਇਸ ਦੌਰਾਨ ਡਾਕੀਏ ਦੇ ਵੱਲੋਂ ਇੱਕ ਨੇੜਲੀ ਦੁਕਾਨ ਤੇ ਉਸ ਦੇ ਨਾਂ ਦਾ ਇੱਕ ਲਿਫਾਫਾ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਹੈ ਕਿ ਜਦੋਂ ਵੀ ਰਕੇਸ਼ ਕੁਮਾਰ ਆਉਂਦਾ ਹੈ ਤਾਂ ਉਸ ਨੂੰ ਇਹ ਲਿਫਾਫਾ ਦੇ ਦਿੱਤਾ ਜਾਵੇ, ਤੇ ਜਦੋਂ ਹੀ ਉਹ ਦੁਕਾਨ ਤੇ ਵਾਪਸ ਆਇਆ ਤਾਂ ਗਵਾਂਢੀ ਦੁਕਾਨਦਾਰ ਨੇ ਉਸ ਨੂੰ ਉਹ ਲਿਫਾਫਾ ਦੇ ਦਿੱਤਾ।
ਰਕੇਸ਼ ਕੁਮਾਰ ਦੇ ਮੁਤਾਬਕ ਦੁਕਾਨਦਾਰ ਨੇ ਜੋ ਲਿਫਾਫਾ ਉਸ ਨੂੰ ਦਿੱਤਾ, ਉਸ 'ਤੇ ਰਕੇਸ਼ ਕੁਮਾਰ ਦਾ ਨਾਂ ਲਿਖਿਆ ਸੀ। ਅੰਦਰ ਖੋਲ੍ਹ ਕੇ ਦੇਖਿਆ ਤਾਂ ਸਭ ਕੁਝ ਅੰਗਰੇਜ਼ੀ ਦੇ ਵਿੱਚ ਸੀ। ਕਿਉਂਕਿ ਉਹ ਪੰਜਵੀਂ ਜਮਾਤ ਤੱਕ ਹੀ ਪੜ੍ਹਿਆ ਹੈ, ਇਸ ਲਈ ਉਸ ਨੇ ਆਪਣੇ ਪੜ੍ਹੇ ਲਿਖੇ ਜਾਣਕਾਰ ਨੂੰ ਇਹ ਪੱਤਰ ਦਿਖਾਇਆ। ਜਾਣਕਾਰ ਨੇ ਉਸ ਨੂੰ ਦੱਸਿਆ ਕਿ ਉਸ ਨੂੰ 37,87,61,561 ਰੁਪਏ incometax ਦੇ ਜਿਹੜੇ ਨੇ ਉਹ ਜਮ੍ਹਾਂ ਕਰਨੇ ਹੋਣਗੇ। ਉਸ ਨੇ ਸੋਚਿਆ ਕਿ ਇਹ ਸ਼ਾਇਦ ਕਿਸੇ ਹੋਰ ਦਾ ਹੋਵੇਗਾ। ਇਸ ਤੇ ਜਾਣਕਾਰ ਨੇ ਉਸ ਨੂੰ ਦੱਸਿਆ ਕਿ notice ਦੇ ਵਿੱਚ ਤੇਰਾ ਅਤੇ ਤੇਰੇ ਪਿਤਾ ਦਾ ਨਾਮ ਹੈ। ਰਕੇਸ਼ ਕੁਮਾਰ ਨੇ ਦੱਸਿਆ ਕਿ ਸਿਰਸਾ ਦੇ ਵਿੱਚ ਸਗਮਾਨ ਚੌਂਕ ਤੇ ਧਨੀ ਐਪ ਦੇ ਨਾਮ ਨਾਲ ਕੰਪਨੀ ਸੀ ਤੇ ਉੱਥੋਂ ਹੀ ਉਸਨੇ 2020-21 ਦੇ ਵਿੱਚ 10,000 ਰੁਪਏ ਦਾ ਲੋਨ ਲਿਆ ਸੀ। ਉਸਨੇ ਲੋਨ ਦੇ 12,000 ਰੁਪਏ ਭਰ ਦਿੱਤੇ ਸਨ। ਰਕੇਸ਼ ਕੁਮਾਰ ਦੇ ਮੁਤਾਬਕ notice ਬਾਰੇ ਪਤਾ ਲੱਗਦਿਆਂ ਹੀ ਉਹ ਅਗਲੇ ਦਿਨ ਅਦਾਲਤ 'ਚ ਪਹੁੰਚਿਆ ਅਤੇ ਨੋਟਰੀ ਤੋਂ ਐਫੀਡੇਵਿਟ ਤਿਆਰ ਕਰਵਾਇਆ। ਇਸ ਤੋਂ ਬਾਅਦ ਡੀਸੀ ਦਫ਼ਤਰ ਦੇ ਵਿੱਚ ਸ਼ਿਕਾਇਤ ਦੇਣ ਦੇ ਲਈ ਪਹੁੰਚਿਆ। ਇਲਜ਼ਾਮ ਇਹ ਵੀ ਹੈ ਕਿ ਉੱਥੇ ਉਸ ਦੀ ਸ਼ਿਕਾਇਤ ਦੀ ਕਾਪੀ ਨਹੀਂ ਲਈ ਗਈ। ਸਟਾਫ ਨੇ ਕਿਹਾ ਕਿ ਇਸ ਨੂੰ ਪੁਲਿਸ ਥਾਣੇ ਦੇ ਵਿੱਚ ਜਮ੍ਹਾਂ ਕਰਵਾਓ, ਉੱਥੇ ਹੀ ਇਸ ਦਾ ਹੱਲ ਹੋਵੇਗਾ। ਰਕੇਸ਼ ਕੁਮਾਰ ਨੇ ਅੱਗੇ ਦੱਸਿਆ ਕਿ ਸ਼ਨੀਵਾਰ ਨੂੰ ਉਹ ਪੁਲਿਸ ਥਾਣੇ ਗਿਆ ਅਤੇ ਉੱਥੇ ਲਿਖਤੀ ਸ਼ਿਕਾਇਤ ਦਿੱਤੀ। ਉੱਥੇ ਮੌਜੂਦਾ ਪੁਲਿਸ ਕਰਮਚਾਰੀ ਨੇ ਕਿਹਾ ਕਿ ਕੋਈ ਗੱਲ ਨਹੀਂ, ਦੇਖਾਂਗੇ। ਇਸ ਤੇ ਰਕੇਸ਼ ਕੁਮਾਰ ਨੇ ਦੱਸਿਆ ਕਿ ਇਹ notice ਕਾਰਨ ਸਾਰੇ ਪਰਿਵਾਰ ਦੇ ਪਰੇਸ਼ਾਨੀ ਵੱਧ ਗਈ ਹੈ ਤੇ ਇਹ ਸੋਚ ਕੇ ਹੀ ਡਰ ਲੱਗਦਾ ਹੈ ਕਿ ਇੰਨੀ ਰਕਮ ਕੌਣ ਭਰੇਗਾ। ਇਸ ਗਲਤੀ ਜਾਂ ਲਾਪਰਵਾਹੀ ਨੂੰ ਠੀਕ ਕਰਵਾਇਆ ਜਾਵੇ। ਸੈਲੂਨ ਮਾਲਕ ਰਕੇਸ਼ ਕੁਮਾਰ ਨੇ ਦੱਸਿਆ ਕਿ ਉਸ ਦਾ ਘਰ ਵੀ ਪੰਚਾਇਤੀ ਜ਼ਮੀਨ ਤੇ 5-6 ਮਰਲੇ ਦੀ ਜਗ੍ਹਾ ਵਿੱਚ ਬਣਿਆ ਹੈ। ਘਰ ਦੀ ਹਾਲਤ ਵੀ ਖਸਤਾ ਹੈ। 2 ਕਮਰਿਆਂ ਦਾ ਮਕਾਨ ਹੈ ਅਤੇ ਬਾਕੀ ਕੱਚਾ ਹੈ। ਇਸ ਘਰ ਤੋਂ ਇਲਾਵਾ ਕੋਈ ਜ਼ਮੀਨ ਜਾਇਦਾਦ ਨਹੀਂ ਹੈ। ਦੁਕਾਨ ਤੋਂ ਘਰ ਦਾ ਖਰਚ ਵੀ ਮੁਸ਼ਕਲ ਦੇ ਨਾਲ ਚੱਲਦਾ ਹੈ। ਪਿਤਾ ਨਰਸੀ ਰਾਮ ਸਿਲਾਈ ਦਾ ਕੰਮ ਕਰਦੇ ਹਨ ਅਤੇ ਮਾਤਾ ਮੇਵਾ ਦੇਵੀ ਅਤੇ ਪਤਨੀ ਸੁਨੀਤਾ ਅਤੇ ਉਸਦੇ 2 ਬੱਚੇ ਹਨ। ਸਭ ਇਸ notice ਨੂੰ ਲੈ ਕੇ ਚਿੰਤਤ ਹਨ। ਪਿੰਡ ਦੀ ਸਾਬਕਾ ਸਰਪੰਚ ਮੰਜੂ ਦੇਵੀ ਨੇ ਕਿਹਾ ਕਿ ਰਕੇਸ਼ ਕੋਲ ਤਾਂ ਕੁਝ ਵੀ ਨਹੀਂ ਹੈ, ਆਪਣਾ ਘਰ ਮੁਸ਼ਕਲ ਦੇ ਨਾਲ ਚਲਾ ਰਿਹਾ ਹੈ ਤੇ ਉਸ ਦੀ ਪਰਿਵਾਰਕ ਸਥਿਤੀ ਵੀ ਕਮਜ਼ੋਰ ਹੈ। ਕਈ ਵਾਰ ਜ਼ਰੂਰਤ ਪੈਣ ਤੇ ਵੀ ਪੈਸੇ ਉਸਨੇ ਉਧਾਰ ਲੈ ਕੇ ਜਾਂਦਾ ਹੈ ਤੇ ਬਾਅਦ ਦੇ ਵਿੱਚ ਅਦਾ ਕਰ ਦਿੰਦਾ ਹੈ। incometax ਵਿਭਾਗ ਨੇ ਜੋ notice ਭੇਜਿਆ ਹੈ ਉਹ ਗਲਤ ਹੈ ਤੇ ਇਸ ਨੂੰ ਠੀਕ ਕਰਨਾ ਚਾਹੀਦਾ ਹੈ। ਥਾਣੇ ਦੇ SHO Sukhdev Singh ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਥਾਣੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ ਤਾਂ ਉਹਨਾਂ ਨੂੰ ਹਾਲੇ ਤੱਕ ਇਸ ਦੀ ਜਾਣਕਾਰੀ ਨਹੀਂ ਹੈ। ਜੇ ਜਵਾਬ ਮੰਗਿਆ ਹੈ ਤਾਂ ਦੇ ਦਿੱਤਾ ਜਾਵੇਗਾ। ਇਸ ਲਈ ਹੀ ਸੰਬੰਧਿਤ ਵਿਭਾਗ ਦੇ ਵਿੱਚ ਜਾਣਾ ਹੀ ਉਚਿਤ ਹੋਵੇਗਾ, ਉੱਥੇ ਹੀ ਇਸ ਮਸਲੇ ਦਾ ਹੱਲ ਹੋ ਸਕਦਾ ਹੈ। ਇਹ ਸਿਰਸਾ ਦਾ ਅਲੀ ਮੁਹੰਮਦ ਪਿੰਡ ਕਾਫੀ ਮਸ਼ਹੂਰ ਹੈ। ਇਸ ਪਿੰਡ ਨੂੰ ਲਗਭਗ 350 ਸਾਲ ਪਹਿਲਾਂ ਅਲੀ ਖਾਨ ਨੇ ਵਸਾਇਆ ਸੀ। ਪਿੰਡ ਦੀ ਲਗਭਗ 4500 ਤੋਂ ਵੱਧ ਆਬਾਦੀ ਹੈ। ਪਿੰਡ ਵਿੱਚ ਇੱਕ ਵੀ ਮੁਸਲਮਾਨ ਪਰਿਵਾਰ ਨਹੀਂ ਹੈ। ਕਪਾਹ ਲਈ ਵੀ ਇਹ ਪਿੰਡ ਮਸ਼ਹੂਰ ਹੈ, ਜਿੱਥੇ ਪ੍ਰਤੀ ਏਕੜ ਪੈਦਾਵਾਰ ਚੰਗੀ ਹੁੰਦੀ ਹੈ। ਪਿੰਡ ਦੇ ਵਿੱਚ ਗਊਸ਼ਾਲਾ ਤੇ ਮੰਦਰਾਂ ਦੀ ਗਿਣਤੀ ਜ਼ਿਆਦਾ ਹੈ, ਪਰ ਸਿੱਖਿਆ ਅਤੇ ਰੁਜ਼ਗਾਰ ਪਛੜਿਆ ਹੋਇਆ ਹੈ। ਇਸ ਗੱਲ ਨੂੰ ਲੈ ਕੇ ਸਭ ਪਾਸੇ ਹੈਰਾਨੀ ਵੀ ਹੈ, ਕਿਉਂਕਿ ਹੈਰਾਨ ਹੋਣਾ ਬਣਦਾ ਵੀ ਹੈ ਕਿ ਇੱਕ ਉਸ ਪਰਿਵਾਰ ਦੇ ਨੌਜਵਾਨ ਨੂੰ ਇੰਨੀ ਵੱਡੀ ਰਕਮ ਦਾ ਜਿਹੜਾ notice ਮਿਲਣਾ ਪਰੇਸ਼ਾਨ ਤਾਂ ਕਰਦਾ ਹੀ ਹੈ। ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਹੋਵੇਗਾ ਇਹ ਦੇਖਣਾ ਹੋਵੇਗਾ। ਵਾਕਈ ਹੀ ਇਸ ਨੌਜਵਾਨ ਨੂੰ ਨਿਆਂ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਫਿਰ ਅਦਾਲਤੀ ਚੱਕਰ ਉਸ ਨੂੰ ਲੰਬੇ ਸਮੇਂ ਤੱਕ ਕੱਟਣੇ ਪੈ ਸਕਦੇ ਨੇ।